ਸਰਦਾਰ ਜੇ ਨਕੋਦਰ ਦੇ ਵਿੱਚ ਵਿਜ਼ਿਟ ਕੀਤਾ ਕੀ ਕਹਿਣਾ ਚਾਹੋਗੇ ਅੱਜ ਨਕੋਦਰ ਦੇ ਵਿੱਚ ਤੇ ਬਾਕੀ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਅਸੀਂ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਹੋਈ ਆ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਤੇ ਸਾਡੇ ਸਪੈਸ਼ਲ ਡੀਜੀਪੀ ਸਾਡੇ ਸ਼੍ਰੀ ਅਰਪਿਤ ਸ਼ੁਕਰਾ ਜੀ ਦੇ ਉਹਨਾਂ ਦੇ ਦੇਸ਼ਾ ਨਿਰਦੇਸ਼ ਸੀ ਡਾਇਰੈਕਸ਼ਨ ਸੀ ਕਿ ਏਰੀਆ ਦੇ ਵਿੱਚ ਜਿਹੜਾ ਹੈਗਾ ਸ਼ੱਕੀ ਪੁਰਸ਼ਾਂ ਤੇ ਵਹੀਕਲਾਂ ਨੂੰ ਚੈੱਕ ਕੀਤਾ ਜਾਵੇ ਆ ਅਸੀਂ ਸਾਰੇ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਕਰਕੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਸ਼ੱਕੀ ਪੁਰਸ਼ ਵਹੀਕਲ ਉਹਨਾਂ ਦੀ ਚੈਕਿੰਗ ਕਰਵਾਈ ਜਾ ਰਹੀ ਹੈ ਤਾਂ ਜੋ ਜਿਹੜੀ ਹੈਗੀ ਹੈ ਅਮਰ ਤੇ ਸ਼ਾਂਤੀ ਰਵੇ ਐਂਡ ਜੇ ਕੋਈ ਜਿਹੜਾ ਕੋਈ ਕ੍ਰਾਈਮ ਹੈ ਉਹਨੂੰ ਪ੍ਰिवेंट ਕੀਤਾ ਜਾ ਸਕੇ ਥੈਂਕ ਯੂ ਐ ਸਰ ਜੀ ਨਿਕੋਤਪੁਰ ਪੁਲਿਸ ਹੈ ਇਹ ਵੀ ਕਿ ਦਫੀ ਉਹ ਕੱਟਾ ਹੋ ਰਹੀਆਂ ਦੋਰੀਆਂ ਬਹੁਤ ਜਿਹੜੇ ਨਫਰੇ ਆ ਸਾਡੇ ਕੋਲ ਕੁਝ ਸ਼ਾਰਟੇਜ ਆ ਕਿ ਬਾਅਦ ਸਾਡੇ ਜਿਹੜੇ ਹੈਗੀ ਹੈ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਹੈਗੀ ਆ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਆ ਉਹਦੇ ਨਾਲ ਜਲਦੀ ਜਿਹੜੀ ਸ਼ਾਰਟੇਜ ਹੈ ਉਹ ਪੂਰੀ ਹੋ ਜਾਈਗੀ ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਸਾਡੀ ਸਰਕਾਰ ਵੱਲੋਂ ਜਿਹੜਾ ਉੱਚੇ ਚੇਤੇ ਤੌਰ ਤੇ ਧਿਆਨ ਦਿੱਤਾ ਜਾ ਰਿਹਾ ਹੈ ਸਰ ਗੱਲ ਕਰੀਏ ਮਾੜੇ ਅਨਸਰਾਂ ਖਿਲਾਫ ਲਗਾਤਾਰ ਪੁਲਿਸ ਵੱਲੋਂ ਐਕਸ਼ਨ ਕੀਤਾ ਜਾ ਰਿਹਾ ਹੈ ਪਰ ਜਿਹੜੇ ਮਾੜੇ ਅਨਸਰ ਹੈਗੇ ਉਹ ਫਿਰ ਵੀ ਬਾਜ਼ ਨਹੀਂ ਆਂਦੇ ਕੀ ਕਹਿਣਾ ਚਾਹੋਗੇ ਦੇਖੋ ਜਦੋਂ ਪੁਲਿਸ ਕੋਲੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਸਾਡਾ ਕੰਮ ਜਿਹੜਾ ਪੁਲਿਸ ਦੀ ਪ੍ਰਾਇਮਰੀ ਡਿਊਟੀ ਪ੍ਰੋਵੈਂਸ਼ਨ ਐਂਡ ਡਿਟੈਕਸ਼ਨ ਆਫ ਕਰਾਈਮ ਉਹਦਾ ਸਾਡੀ ਫਸਟ ਪ੍ਰੈਫਰੈਂਸ ਜਿਹੜੀ ਹੈਗੀ ਉਹ ਹੁੰਦੀ ਹੈ ਫਸਟ ਡਿਊਟੀ ਹੁੰਦੀ ਹੈ ਕਿ ਕਰਾਈਮ ਨੂੰ ਪ੍ਰੋਵੈਂਟ ਕੀਤਾ ਜਾਵੇ ਉਹ ਨਾ ਦਿੱਤਾ ਜਾਵੇ ਅਗਰ ਫਿਰ ਵੀ ਕਿਤੇ ਸਾਡੀ ਜਿਹੜੀ ਹੈਗੀ ਹੈ ਮਸ਼ਤੈਦੀ ਤੋਂ ਬਾਅਦ ਵੀ ਕਿਤੇ ਕੋਈ ਕ੍ਰਾਈਮ ਹੁੰਦਾ ਤਾਂ ਫਿਰ ਅਸੀਂ ਉਹਨੂੰ ਡਿਟੈਕਟ ਕਰਨਾ ਸਾਡੀ ਜਿਹੜੀ ਹੈਗੀ ਹੈ ਡਿਊਟੀ ਹੁੰਦੀ ਆ ਜਿਸ ਦੇ ਵਿੱਚ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਹੈਗੀ ਹੈ ਪੂਰੀ ਤਰੀਕੇ ਨਾਲ ਜਿਹੜੀ ਹੈਗੀ ਹੈ ਸક્ષਮ ਹੈ ਇਹਨੇ ਹਰ ਤਰੀਕੇ ਦੀ ਜਿਹੜੀ ਹੈਗੀ ਹਾਤਵਾਰ ਦੇ ਸਮੇ ਤੋਂ ਲੈ ਕੇ ਹੁਣ ਤੱਕ ਜਿਹੜੀ ਬੜੀ ਬਾਕੂਫੀ ਨਾਲ ਜਿਹੜੀ ਡਿਊਟੀ ਆਪਣੀ ਹੈ ਨਿਭਾਈ ਹੈ ਥੈਂਕ ਯੂ ਬਿਲਕੁਲ ਸਰ ਨਸ਼ਾ ਤਾਂ ਜਿਹੜਾ ਚੱਲ ਹੀ ਰਿਹਾ ਆ ਪਰ ਇਹ ਕੀ ਕਰਨਾ ਜੀ ਜਿਹੜੇ ਨਸ਼ੇੜੀ ਆ ਜਾਂ ਜਿਹੜੇ ਨਸ਼ਾ ਤਸਕਰ ਆ ਉਹਨਾਂ ਕੋਲ ਹਥਿਆਰ ਵੀ ਆ ਗਏ ਵੇਖੋ ਜਿਹੜਾ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕਰਦਾ ਹੈਗਾ ਉਹ ਓਵਰਲੈਪਿੰਗ ਆਫ ਕ੍ਰਾਈਮ ਹੁੰਦਾ ਕੋਈ ਇਸ ਤਰ੍ਹਾਂ ਦੀ ਉਹਨਾਂ ਤੇ ਕੋਈ ਕਿਸੇ ਵੀ ਕ੍ਰਿਮੀਨਲ ਜਿਹੜਾ ਹੁੰਦਾ ਉਹਨੂੰ ਲੱਗਦਾ ਇਹ ਮੈਂ ਇਸ ਤਰੀਕੇ ਨਾਲ ਕਈ ਘਟਰਾਂ ਨੂੰ ਅੰਜਾਮ ਦੇ ਸਕਦਾ ਐਡੇ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇੰਟਰਨੈਸ਼ਨਲ ਜਿਹੜੋ ਪਿੱਛੇ ਜਵੇਂ ਸਾਡੇ ਜਿਹੜੇ ਤੁਸੀਂ ਸਾਡੇ ਦੁਸ਼ਮਣ ਦੇਸ਼ ਹੈਗੇ ਉਹਨਾਂ ਵੱਲੋਂ ਵੀ ਸਾਜ਼ਸ਼ਾਂ ਹੁੰਦੀਆਂ ਨੇ ਕਿ ਇਹਨਾਂ ਦਾ ਯੂਥ ਨੂੰ ਖਰਾਬ ਕੀਤਾ ਜਾਵੇ ਜਿਹੜਾ ਨਸ਼ਾ ਇਧਰ ਤੱਕ ਲਿਆ ਜਾਂਦਾ ਸਾਡੇ ਏਰੀਆ ਦੇ ਵਿੱਚ ਆਉਂਦਾ ਅੱਡ ਜਿਹੜੀ ਹੈਗੀ ਪੰਜਾਬ ਪੁਲਿਸ ਵੱਲੋਂ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਇਹ ਸਾਰੇ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਯੋਧ ਨਸ਼ਾ ਵਿਰੋਧ ਚੱਲ ਰਿਹਾ ਉਹਦੇ ਵਿੱਚ ਵੱਧ ਝੜ ਕੇ ਇਸ ਤਰੀਕੇ ਨਾਲ ਡਿਊਟੀ ਕੀਤੀ ਜਾਵੇ ਕਿ ਸਾਰੇ ਜਿਹੜੇ ਹੈਡਲਰ ਨੇ ਸਪਲਾਈਅਰ ਨੇ ਜਿਹੜਾ ਨਸ਼ੇ ਦਾ ਕੰਮ ਕਰਦੇ ਨੇ ਜਾਂ ਕੋਈ ਹੋਰ ਬਦਮਾਸ਼ ਬੰਦੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਕਰਦਾ ਉਹਨਾਂ ਨੂੰ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਕੰਟਰੋਲ ਕੀਤਾ ਜਾਵੇ ਸਰ ਸਰਚ ਵਿਹਾਨ ਵੀ ਚਲਾਏ ਜਾਂਦੇ ਨੇ ਨਸ਼ਾ ਵਿਰੋਧ ਜਿਹੜਾ ਹੈਗਾ ਮਹਮ ਹੀ ਪਿੱਛੜੀ ਹੋਈ ਆ ਕਿੰਨਾ ਕੋ ਦਾ ਬੇਨਿਫਿਟ ਮਿਲਦਾ ਜਿਹੜੇ ਦੇਖੋ ਸਰਚ ਅਭਿਆਨ ਹੈਗੇ ਨੇ ਨਾਕਾਬੰਦੀ ਪੈਟਰੋਲਿੰਗ ਇਹ ਸਰਚ ਆਪਰੇਸ਼ਨਸ ਹੈ ਇਹਨਾਂ ਦਾ ਦੇਖੋ ਜਦੋਂ ਵੀ ਅਸੀਂ ਕੋਈ ਕਰਦੇ ਹਾਂ ਸਾਨੂੰ ਕਾਫੀ ਸਕਸੈਸ ਰਹਿੰਦਾ ਜਿਹੜੇ ਮਾੜੇ ਬੰਦੇ ਹੁੰਦੇ ਨੇ ਸਰਚ ਆਪਰੇਸ਼ਨ ਦੇ ਦੌਰਾਨ ਵੀ ਫੜੇ ਜਾਂਦੇ ਆ ਨਾਕਾਬੰਦੀ ਦੇ ਦੌਰਾਨ ਵੀ ਫੜੇ ਜਾਂਦੇ ਆ ਸਾਡੀ ਪੁਲਿਸ ਵੱਲੋਂ ਪੈਟਰੋਲਿੰਗ ਕੀਤੀ ਜਾਂਦੀ ਆ ਅੱਜ ਕੱਲ੍ਹ ਹੋਰ ਵੀ ਜਿਹੜੀ ਐਡਵਾਂਸ ਟੈਕਨੋਲੋਜੀ ਨਾਲ ਵੀ ਅਸੀਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਕ੍ਰਾਈਮਨਲ ਹੁੰਦੇ ਨੇ ਉਹਨਾਂ ਨੂੰ ਫੜਦੇ ਆ ਤਾਂ ਸਾਡੀ ਜਿਹੜੀ ਪੁਲਿਸ ਵੱਲੋਂ ਹੈਗੀ ਹੈ 24 ਘੰਟੇ ਜਿਹੜੀ ਹੈਗੀ ਤਤਪਰ ਕੋਸ਼ਿਸ਼ ਰਹਿੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਉੱਤਰ ਨਾ ਦਿੱਤਾ ਜਾਵੇ ਧੰਨਵਾਦ ਮਾੜੇ ਅਨਸਰਾਂ ਨੂੰ ਕੀ ਮੈਸੇਜ ਹੈ ਮਾੜੇ ਅਨਸਰਾਂ ਨੂੰ ਸਖਤ اپੀਲ ਹੈ ਕਿ ਜੋ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਹੈਗਾ ਕ੍ਰਾਈਮ ਛੱਡ ਕੇ ਸਿੱਧੇ ਰਸਤੇ ਤੇ ਪਵੇ ਅਤੇ ਜੇ ਕੋਈ ਵੀ ਇਸ ਆਪਣੇ ਕੋਈ ਵੀ ਇਸ ਤਰ੍ਹਾਂ ਦੀ ਕ੍ਰਿਮੀਨਲ ਗਤੀਵਿਧੀ ਕਰਦਾ ਤਾਂ ਉਹਦਾ ਹਸ਼ਰ ਜਿਹੜਾ ਬਾੜਾ ਹੁੰਦਾ ਕੱਲ ਵੀ ਸ਼ਾਹਕੋਟ ਏਰੀਆ ਦੇ ਵਿੱਚ ਤੁਹਾਨੂੰ ਪਤਾ ਹੈਗਾ ਕਿ ਉੱਥੇ ਦੋ ਜਿਹੜੇ ਬਦਮਾਸ਼ ਹੈਗੇ ਸੀ ਉਹਨਾਂ ਨਾਲ ਉਹਨਾਂ ਕਾਊਂਟਰ ਹੋਇਆ ਉਹਨਾਂ ਦੇ ਲੈਗ ਸ਼ਾਟ ਹੋਇਆ ਉਹਨਾਂ ਦੇ ਜਿਹੜਾ ਹੈਗੇ ਦੋ ਬਦਵਾਸ਼ਾਂ ਨੂੰ ਅਰੈਸਟ ਕੀਤਾ ਉਹਨਾਂ ਤੋਂ ਵੈਪਨ ਰਿਕਵਰ ਕੀਤੇ ਐਂਡ ਜਿਹੜੇ ਇਹਨੇ ਦੋ ਬਦਵਾਸ਼ ਜੱਟਵੀ ਹੋਏ ਜਿਹੜੇ ਏਰੀਆ ਦੇ ਵਿੱਚ ਐਕਸਟਰਸ਼ਨ ਦੀਆਂ ਕਾਲਸ ਵਗੈਰਾ ਜਿਹੜੇ ਉਹਨਾਂ ਦੇ ਹੈਂਡਲਰ ਬਾਹਰ ਬੈਠੇ ਯੂਕੇ ਐਂਡ ਯੂਐਸਏ 'ਚ ਬੈਠੇ ਸੀ ਐਂਡ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇੱਥੇ ਉਹ ਜਿਹੜੇ ਆਮ ਜਨਤਾ ਦੇ ਉੱਤੇ ਜਿਹੜੀ ਫਾਇਰਿੰਗ ਦੀ ਕਾਰਵਾਈ ਕਰਨੀ ਜਾਂ ਉਹਨਾਂ ਨੂੰ ਟਰੈਕਟ ਦੀਆਂ ਕਾਲਸ ਕਰਨ ਦੀ ਕਾਰਵਾਈ ਨੂੰ ਅੰਜਾਮ ਦਿੱਤਿੰਦੀ ਸੀ ਉਹ ਅਸੀਂ ਕੱਲ ਵੀ ਦੋ ਜਿਹੜੇ ਹੈਗੇ ਨੇ ਉਹਨਾਂ ਨੂੰ ਇੰਜਰਡ ਕਰਕੇ ਫੜਿਆ ਹੈ ਅੱਜ ਸ ਇਸੇ ਤਰ੍ਹਾਂ ਹੋਰ ਕਿਹੜੇ ਕਿਹੜੇ ਰੀਅਰਿਓਸ਼ਨ ਆ ਕਿ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਅੱਜ ਜਿਹੜੇ ਹੈਗੇ 25 ਜਿਹੜੇ ਹੈਗੇ ਨੇ ਨਾਕਾਜ ਜਿਹੜੇ ਨੇ ਲੇ ਡਾਉਨ ਕੀਤੇ ਹੈਗੇ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਨੇ ਸਾਡੇ ਸਾਰੇ ਐਸ ਐਚ ਓ ਚੌਂਕੀਨ ਚਾਰਜ ਜਿਹੜੇ ਹੈਗੇ ਨੇ ਉਹ ਬਾਹਰ ਦੇ ਨਾਕਿਆਂ ਦੇ ਉੱਤੇ ਹੈਗੇ ਐਂਡ ਸਾਡੇ ਕਸਟ ਡਿਫੀਸਰ ਜਿਹੜੇ ਹੈਗੇ ਨੇ ਜੀਓ ਹਲਕਾ ਜੀਓ ਨੇ ਉਹ ਵੀ ਬਾਹਰ ਹੈਗੇ ਐਂਡ ਸਾਡੀ ਪ੍ਰੋਪਰ ਨਾਈਟ ਡੋਮੀਨੇਸ਼ਨ ਐਂਡ ਹੋਰ ਸਾਰਾ ਜਿਹੜਾ ਹੈਗਾ ਅਸੀਂ ਕਰ ਰਹੇ ਸਰ ਇਹ ਗੱਲ ਕਰੀਏ ਕੱਲ ਜਿਹੜਾ ਇਨਫੋਰਮੈਂਸ ਪਿਆ ਉਹਦੇ ਵਿੱਚ ਕੋਈ ਅਪਡੇਟ ਆਈ ਉਹਦੇ ਵਿੱਚ ਜਿਹੜੀ ਹੈਗੀ ਮੈਂ ਤੁਹਾਨੂੰ ਦੱਸਿਆ ਕਿ ਇਹ ਐਕਸਟਰਸ਼ਨ ਦੀਆਂ ਜਿਹੜੇ ਕਾਲਸ ਕਰਦੇ ਸੀ ਐਂਡ ਥ੍ਰੈਟ ਲੋਕਾਂ ਨੂੰ ਕਰਦੇ ਸੀ ਧਮਕੀਆਂ ਦੇਦੇ ਸੀ ਪੈਸੇ ਲੈਣ ਲਈ ਬਟ ਉਹਨਾਂ ਦੇ ਜਿਹੜੇ ਹੈਂਡਲਰ ਹੈਗੇ ਨੇ ਕੁਝ ਬਾਹਰ ਬੈਠੇ ਨੇ ਜਿਨ੍ਹਾਂ ਤੇ ਅਸੀਂ ਐਫ ਆਈ ਆਰ ਦਰਜ ਕੀਤੀ ਹੋਈ ਹੈ ਪ੍ਰੋਪਰ ਐਲਓ ਸੀ ਦੇ ਨਾਲ ਵੀ ਚੱਲ ਰਹੀ ਹੈ। ਜਿਹੜੇ ਬਾਹਰ ਬੈਠੇ ਬੈਠ ਕੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕ੍ਰਾਈਮ ਕਰਦੇ ਹੈਗੇ ਲੋਕ ਉਹਨਾਂ ਨੂੰ ਜਿਹੜਾ ਹੈਗਾ ਭਾਰਤ ਦਾ ਪੰਜਾਬ ਦੇ ਹੰਦਾਂ ਦਾ ਬਿਲਕੁਲ ਜੀ ਜਿਹੜਾ ਕੋਈ ਵੀ ਕ੍ਰਾਈਮ ਕਰਦਾ ਹੈਗਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਲੁਕਦਾ ਹੈਗਾ ਅਸੀਂ ਉਹਦੀ ਐਕਸਟਰੈਡੀਸ਼ਨ ਹਵਾਲਗੀ ਲਈ ਜਿਹੜਾ ਹੈਗਾ ਅਸੀਂ ਲੈ ਕੇ ਆਉਨੇ ਆ ਲਾਸਟ ਈਅਰ ਵੀ ਮੇਰੇ ਵੱਲੋਂ ਇੱਕ ਜਿਹੜਾ ਹੈਗਾ ਬਹੁਤ ਪੁਰਾਣਾ ਦੋਸ਼ੀ ਸੀ ਉਹਨੂੰ ਐਕਸਟਰੈਡਿਟ ਕਰਕੇ ਹਾਂਗਕਾਂਗ ਤੋਂ ਲੈ ਕੇ ਆਇਆ ਸੀ ਤੇ ਹੁਣ ਜਿਹੜੇ ਇਸ ਤਰ੍ਹਾਂ ਦੇ ਹੋਰ ਵੀ ਸਾਡੇ ਨਜ਼ਰ ਤੇ ਵਿੱਚ ਜਾਂ ਸਾਡੇ ਫਿਕਰ ਆਊਟ ਹੋਏ ਦੋਸ਼ੀ ਹੈਗੇ ਆ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਐਕਸਟਰੈਡੀਸ਼ਨ ਦੀ ਕਾਰਵਾਈਆਂ ਚੱਲ ਰਹੀਆਂ ਦੀਆਂ ਸਰ ਇੱਕ ਹੈਪੀ ਪਾਸ ਗਿਆ ਜਿਹੜਾ ਹੈਗਾ ਉਹਨੂੰ ਕਦੋਂ ਤੱਕ ਲੈਣੇ ਉਹਦੀ ਜਿਹੜੀ ਹੈ ਕਿ NIA ਵੱਲੋਂ ਸਾਡੀ ਜਿਹੜੀ ਹੈ ਕਿ ਨੈਸ਼ਨਲ ਇਨਵੈਸਟੀਗੇਟਿੰਗ ਸਾਡੀ ਐਜੰਸੀ ਹੈਗੀ ਉਹਦੇ ਵੱਲੋਂ ਕਾਰਵਾਈ ਦੀ ਐਕਸਟਰੈਡੀਸ਼ਨ ਨਹੀਂ ਚੱਲ ਰਹੀ ਹੈ